ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ। ਆਪਣੇ ਕੋਲ 605 ਆ ਗਿਆ ਜੀ, ਮਾਡਲ 2022, 23 ਦੀ ਕਾਪੀ, 90 ਪੈਸੇ ਨਾਲ ਦੇ ਟਾਇਰ ਆ, ਓਰੀਜਨਲ tractor ਆ, ਪੰਜਾਬ ਨੰਬਰ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਵਾਹ ਕੇ ਚੈੱਕ ਕਰਕੇ ਲੈ ਕੇ ਜਾ ਸਕਦੇ। ਜਿਹੜੇ ਕਿਸਾਨ ਵੀਰ ਨੇ ਲੋਨ ਕਰਵਾਉਣਾ, ਲੋਨ ਵੀ ਹੋ ਜਾਊਗਾ ਜੀ। 605 MS ਆ ਗਿਆ ਜੀ ਆਪਣੇ ਕੋਲ, 25 ਮਾਡਲ, ਬਿਲਕੁਲ ਨਵਾਂ ਜੀ। ਰੇਟ ਹੈਗਾ ਤਾਂ 7 ਲੱਖ ਤੇ 40,000 ਦੀ ਡਿਮਾਂਡ ਦੇ ਵਿੱਚ। 750 ਸੋਨਾਲੀਕਾ, ਡਬਲ ਕਲੱਚ, ਦੇਸੀ, 90 ਪੈਸੇ ਟਾਇਰ ਆ ਜੀ। ਮਾਡਲ 2001 ਤੇ ਰੇਟ 1,65,000। ਫੋਨ ਨੰਬਰ 7030276523 ਦੇ ਓਲਡ tractor ਬੁੱਕ ਕਰਵਾ ਸਕਦੇ ਜੀ। 555, model 2011, side gear, first owner, rate 2,90,000 ਜੀ, ਪਾਵਰ ਸਟੀਅਰਿੰਗ। ਫਾਰਮ 60 ਆ ਗਿਆ ਜੀ, ਮਾਡਲ ਪੂਰਾ 2000, ਰੇਟ 1,60,000, ਡਬਲ ਕਲੱਚ tractor ਆ ਜੀ, ਇੰਜਨ ਗੇਅਰ ਦਾ ਆਲ ਓਕੇ, ਪੰਜਾਬ ਨੰਬਰ। 855 ਆ ਗਿਆ ਜੀ, 18 ਮਾਡਲ, ਵਿਦ ਆਲ ਅਸੈਸਰੀ, 60 ਪੈਸੇ ਟਾਇਰ ਆ ਜੀ। ਰੇਟ ਹੈਗਾ 5.5 ਲੱਖ ਰੁਪਏ ਦੀ ਡਿਮਾਂਡ ਦੇ ਵਿੱਚ, ਮੌਕੇ ਤੇ ਇਹਦੇ 'ਚ ਹੋ ਜਾਊਗਾ ਥੋੜਾ ਜਿਹਾ ਮਾਣ ਤਾਨ। ਫੋਨ ਨੰਬਰ 7030276523, ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ, ਸੰਗਤ ਸਿੰਘ ਫੌਜੀ ਨਾਲ ਆ ਓਲਡ tractor ਦੀ ਡੀਲ ਕਰ ਸਕਦੇ ਜੀ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ।